ਆਪੇ ਕੋਈ ਹੱਲ ਨਿਕਾਲੇਗਾ, ਜਿਸ ਨੇ ਹੈ ਮੈਨੂੰ ਮੁਸ਼ਕਲਾਂ ਦੇ ਵਿੱਚ ਪਾਇਆ। ਸਾਰੇ ਹਥਿਆਰ ਨੇ ਮੈਨੇ ਉਸ ਅੱਗੇ ਸੁੱਟ ਦੇਣੇ। ਸਾਰੇ ਹਥਿਆਰ ਨੇ ਮੈਨੇ ਉਸ ਅੱਗੇ ਸੁੱਟ ਦੇਣੇ, ਜਿਸ ਅੱਗੇ ਹੈ ਸੀਸ ਝੁਕਾਇਆ, ਜਿਸ ਦਾ ਹੈ ਨਾਮ ਧਿਆਇਆ, ਜਿਸ ਦਾ ਹੈ ਨਾਮ ਧਿਆਇਆ। ਹਥਿਆਰ ਸਾਰੇ ਨੇ ਸੁੱਟ ਦੇਣੇ, ਹਥਿਆਰ ਸਾਰੇ ਨੇ ਸੁੱਟ ਦੇਣੇ, ਹਥਿਆਰ ਸਾਰੇ ਨੇ ਸੁੱਟ ਦੇਣੇ, ਜਿਸ ਅੱਗੇ ਹੈ ਸੀਸ ਝੁਕਾਇਆ, ਜਿਸ ਅੱਗੇ ਹੈ ਸੀਸ ਝੁਕਾਇਆ, ਜਿਸ ਅੱਗੇ ਹੈ ਸੀਸ ਝੁਕਾਇਆ। ਕੱਢੇਗਾ ਹੱਲ ਕੋਈ ਨਾ ਕੋਈ ਉਹ ਮੇਰੀਆਂ ਮੁਸ਼ਕਲਾਂ ਦਾ, ਜਿਸ ਨੇ ਹੈ ਮੈਨੂੰ ਮੁਸ਼ਕਲਾਂ ਦੇ ਵਿੱਚ ਪਾਇਆ, ਜਿਸ ਨੇ ਹੈ ਮੈਨੂੰ ਮੁਸ਼ਕਲਾਂ ਦੇ ਵਿੱਚ ਪਾਇਆ।